ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਸੂਰਜੀ ਊਰਜਾ ਚਾੜ ਦਿੱਤਾ ਨਵਾਂ ਚੰਨ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਮੇਰੇ ਸਾਥੀ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਤੁਹਾਡੀ।
ਚਰਨਜੀਤ ਜੀ, ਬਿਜਲੀ ਖਰੀਦ ਸਮਝੌਤਿਆਂ ਨੂੰ ਲੈ ਕੇ ਵਿਜੀਲੈਂਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਵੀ ਕਿ ਇਹ ਜਾਂਚ ਕਿਸੇ ਨਾ ਕਿਸੇ ਸਿਰੇ ਜ਼ਰੂਰ ਲਾਈ ਜਾਵੇਗੀ। ਪਰ ਅਸੀਂ ਜਾਣਨਾ ਚਾਹਾਂਗੇ ਵੀ ਕਿ ਜਿਹੜੀ ਇਹ ਤਾਪ ਬਿਜਲੀ ਘਰਾਂ ਨੂੰ ਲੈ ਕੇ ਸਮਝੌਤੇ ਹੋਏ ਸੀਗੇ, ਉਹਨਾਂ 'ਚ ਇਹੋ ਜਿਹੀ ਕਿਹੜੀ ਖਾਮੀਆਂ ਪਾਈਆਂ ਗਈਆਂ ਸੀ ਜਿਸ ਨੂੰ ਲੈ ਕੇ ਵਿਜੀਲੈਂਸ ਨੂੰ ਇਹ ਜਾਂਚ ਕਰਨੀ ਪੈ ਰਹੀ ਹੈ, ਉਹ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੋ।
ਦੇਖੋ, ਬਿਜਲੀ ਖਰੀਦ ਸਮਝੌਤੇ ਜਦੋਂ ਤੋਂ ਇਹ ਹੋਏ ਨੇ, ਇਹ ਉਦੋਂ ਤੋਂ ਹੀ ਇਹਨਾਂ ਦਾ ਰੇੜਕਾ ਜਿਹੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਚੱਲਦਾ ਰਿਹਾ।
ਜੀ,
ਖਾਸ ਕਰਕੇ ਜਦੋਂ ਵੀ ਚੋਣਾਂ ਦਾ ਮੌਸਮ ਆਉਂਦਾ ਸੀਗਾ ਤਾਂ ਬਿਜਲੀ ਖਰੀਦ ਸਮਝੌਤਿਆਂ ਦੀ ਗੱਲ ਹੈ ਜਿਹੜੀ ਉਹ ਹਮੇਸ਼ਾ ਹਾਈਲਾਈਟ ਹੁੰਦੀ ਰਹੀ ਹੈ। ਵਿਰੋਧੀ ਪਾਰਟੀਆਂ ਨੇ ਇਸ ਨੂੰ ਇੱਕ ਮੁੱਦੇ ਦੇ ਤੌਰ ਤੇ ਹਮੇਸ਼ਾ ਚੁੱਕਿਆ, ਕਿਉਂਕਿ ਬਿਜਲੀ ਸੈਕਟਰ ਇੱਕ ਅਜਿਹਾ ਸੈਕਟਰ ਹੈ ਜਿਸ ਤੋਂ ਬਿਨਾਂ ਅਸੀਂ ਕਿਸੇ ਸਮਾਜ ਦੀ, ਕਿਸੇ ਸੂਬੇ ਦੀ ਤਰੱਕੀ ਦਾ ਜਿਹੜਾ ਸੁਪਨਾ ਅਸੀਂ ਨਹੀਂ ਦੇਖ ਸਕਦੇ।
ਜੀ।
ਸੋ ਇੱਕ ਯੁੱਗ ਉਹ ਵੀ ਸੀ ਕਿ ਜਦੋਂ ਸਾਡੇ ਲਈ ਬਿਜਲੀ ਨਦੀਦ ਸੀ, ਸਾਡੇ ਅਸੀਂ ਆਪਾਂ ਕਹਿ ਲਈਏ ਕਿ ਦੀਵਿਆਂ ਦੇ ਸਹਾਰੇ ਸਾਡੀ ਜ਼ਿੰਦਗੀ ਚੱਲਦੀ ਸੀ।
ਜੀ ਬਿਲਕੁਲ।
ਦੀਵਿਆਂ ਤੋਂ ਬਾਅਦ ਨਵੇਂ ਦੌਰ 'ਚ ਦਾਖਲ ਹੋਏ, ਲਾਲਟਨ ਦਾ ਯੁੱਗ ਆਇਆ। ਲਾਲਟਨ ਤੁਹਾਨੂੰ ਵੀ ਯਾਦ ਹੈ ਕਿ ਆਪਾਂ ਅੱਜ ਵੀ ਜੇ ਕੋਈ ਚੰਗਾ ਬੰਦਾ ਹੁੰਦਾ ਉਹਨੂੰ ਕਹਿ ਦਿੰਦੇ ਗੁੱਡਮੈਨ ਦੀ ਲਾਲਟਨ।
ਜੀ ਬਿਲਕੁਲ।
ਗੁੱਡਮੈਨ ਇੰਗਲੈਂਡ ਦੀ ਕੰਪਨੀ ਸੀ ਜਿਹਦੀ ਨੇ ਲਾਂਚ ਕੀਤੀ ਸੀ ਲਾਲਟਨ। ਪੰਜਾਬ ਦੇ ਵਿੱਚ ਵੀ ਜਿਸ ਟਾਈਮ ਲਾਲਟਨ ਆਈ ਸੀ ਤਾਂ ਬੜਾ ਇੱਕ ਹਾ ਹੋਲਾ ਮਚਿਆ ਸੀ, ਲੋਕਾਂ 'ਚ ਇੱਕ ਬੜਾ ਕਰੇਜ਼ ਸੀ ਕਿ ਦੇਖੀਏ ਕਿ ਕਿਸ ਤਰ੍ਹਾਂ, ਕਿਉਂਕਿ ਲੋਕ ਦੀਵਾਂ ਤੋਂ ਹੀ ਜਾਣੂ ਸੀ ਇਕੱਲੇ।
ਜੀ ਬਿਲਕੁਲ।
ਉੱਨੀ ਸੌ ਸੱਤਰ ਦੇ ਸਮਿਆਂ ਦੇ ਵਿੱਚ ਪੰਜਾਬ ਦੇ ਵਿੱਚ ਪਬਲਿਕ ਸੈਕਟਰ ਦੇ ਵਿੱਚ ਜਿਹੜੇ ਥਰਮਲਾਂ ਦਾ ਆਗਾਜ਼ ਹੁੰਦਾ ਹੈਗਾ, ਬਠਿੰਡਾ ਥਰਮਲ ਲੱਗਦਾ ਹੈ, ਰੋਪੜ ਦਾ ਥਰਮਲ ਪਲਾਂਟ ਆਉਂਦਾ ਹੈ, ਫਿਰ ਬੇਅੰਤ ਸਿੰਘ ਦੇ ਰਾਜ ਵੇਲੇ ਜਿਹੜਾ ਤੁਹਾਡਾ ਲਹਿਰਾ ਮੁਹੱਬਤ ਦਾ ਥਰਮਲ ਆਉਂਦਾ ਹੈਗਾ, ਉਹ ਪਬਲਿਕ ਸੈਕਟਰ ਦਾ ਯੁੱਗ ਸੀ।
ਜੀ।
ਉਸ ਤੋਂ ਬਾਅਦ ਇੱਕ ਲੰਬਾ ਗੈਪ ਰਿਹਾ। ਦੋ ਹਜ਼ਾਰ ਦਸ ਦੇ ਵਿੱਚ ਜਦੋਂ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਸੀ, ਵੈਸੇ ਇਹ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਤੋਂ ਹੀ ਗੱਲਾਂ ਚੱਲਣੀਆਂ ਸ਼ੁਰੂ ਹੋ ਗਈਆਂ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਰਿਕੁਆਇਰਮੈਂਟ ਹੈ ਬਿਜਲੀ ਦੀ, ਉਹਦੇ ਲਿਹਾਜ਼ ਦੇ ਨਾਲ ਪੰਜਾਬ ਦੇ ਵਿੱਚ ਨਵੇਂ ਥਰਮਲ ਪਲਾਂਟ ਲਗਾਏ ਜਾਣ।
ਜੀ।
ਸੋ ਜਿਹੜੀ ਪਾਵਰਕਾਮ ਦੀ ਉਸ ਟਾਈਮ ਬਿਜਲੀ ਬੋਰਡ ਕਿਹਾ ਜਾਂਦਾ ਸੀ, ਉਹਨਾਂ ਦੀ ਇੰਜੀਨੀਅਰ ਐਸੋਸੀਏਸ਼ਨ ਸੀ, ਉਹਨਾਂ ਦਾ ਸ਼ੁਰੂ ਤੋਂ ਹੀ ਇਹ ਲੌਜਿਕ ਰਿਹਾ ਹੈ, ਪੱਖ ਰਿਹਾ ਹੈ ਕਿ ਪੰਜਾਬ ਦੇ ਵਿੱਚ ਪਬਲਿਕ ਸੈਕਟਰ ਨੂੰ ਮਜ਼ਬੂਤ ਕੀਤਾ ਜਾਵੇ ਔਰ ਨਵੇਂ ਥਰਮਲ ਪਲਾਂਟ ਹੈ ਜਿਹੜੇ ਪਬਲਿਕ ਸੈਕਟਰ ਦੇ ਲਗਾਏ ਜਾਣ।
ਜੀ।
ਪਰ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਨੇ ਇਹ ਪੈਂਤੜਾ ਉਲਟ ਲਿਆ ਤੇ ਪੰਜਾਬ ਦੇ ਵਿੱਚ ਇੱਕ ਦੌਰ ਸ਼ੁਰੂ ਹੋਇਆ ਜਿਹਦੇ ਵਿੱਚ ਪਾਵਰ ਸੈਕਟਰ ਦੇ ਵਿੱਚ ਜਿਹੜਾ ਪ੍ਰਾਈਵੇਟ ਪਲੇਅਰ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਆਇਆ।
ਜੀ।
ਦੋ ਹਜ਼ਾਰ ਦਸ ਦੇ ਵਿੱਚ ਇਹਨਾਂ ਨੇ ਇੱਕ ਨਵੀਂ ਜਨਰੇਸ਼ਨ ਪਾਲਿਸੀ ਲਿਆਂਦੀ ਜਿਹਦੇ ਤਹਿਤ ਉੱਪਰੋਂ ਥਲੀ ਜਿਹੜੇ ਬਿਜਲੀ ਦੇ ਸਮਝੌਤੇ ਹੋਏ। ਤਿੰਨ ਥਰਮਲ ਪਲਾਂਟ ਉਹਨਾਂ ਟਾਈਮਾਂ ਦੇ ਵਿੱਚ ਲੱਗਦੇ ਨੇ, ਗੋਇੰਦਵਾਲ ਸਾਹਿਬ ਦਾ, ਰਾਜਪੁਰਾ ਦਾ ਥਰਮਲ ਔਰ ਤਲਵੰਡੀ ਸਾਬੋ ਦਾ, ਤਿੰਨ ਪ੍ਰਾਈਵੇਟ ਥਰਮਲ ਹੈ ਜਿਹੜੇ ਜਿਨ੍ਹਾਂ ਦੀ ਉਨਤਾਲੀ ਸੌ ਵੀਹ ਮੈਗਾਵਾਟ ਕਪੈਸਿਟੀ ਹੈ।
ਜੀ ਬਿਲਕੁਲ।
ਇਹ ਤਿੰਨੇ ਥਰਮਲ ਪਲਾਂਟ ਅਕਾਲੀ ਦਲ ਦੇ ਰਾਜ ਵੇਲੇ ਲਗਾਏ ਗਏ। ਹਾਲਾਂਕਿ ਉਹ ਤੁਹਾਨੂੰ ਵੀ ਯਾਦ ਹੋਏਗਾ ਕਿ ਉਦੋਂ ਉਦੋਂ ਦੇ ਜਿਹੜੇ ਡਿਪਟੀ ਮੁੱਖ ਮੰਤਰੀ ਸੀ, ਇਹ ਗੱਲ ਦਾ ਦਾਅਵਾ ਕਰਦੇ ਸੀ ਕਿ ਅਸੀਂ ਪੰਜਾਬ ਨੂੰ ਪਾਵਰ ਸੈਕਟਰ ਦੇ ਵਿੱਚ ਸਰਪਲਸ ਬਣਾ ਦੇਣਾ ਹੈਗਾ ਔਰ ਅਸੀਂ ਜਿਹੜੀ ਬਿਜਲੀ ਹੈ ਉਹ ਪਾਕਿਸਤਾਨ ਨੂੰ ਵੇਚਿਆ ਕਰਾਂਗੇ, ਹਨਾ।
ਜੀ ਜੀ ਬਿਲਕੁਲ।
ਤਾਂ ਕਿਤੇ ਨਾ ਕਿਤੇ ਕੋਈ ਫਲਾ ਰਹੇ ਜਿਹਦੇ ਕਰਕੇ ਪੀਪੀਏ ਜਿੰਨੇ ਵੀ ਹੋਏ, ਜਿਨ੍ਹਾਂ ਤੇ ਮੁੜ ਕੇ ਕਾਂਗਰਸ ਨੇ ਵੀ ਇਤਰਾਜ਼ ਉਠਾਏ, ਆਮ ਆਦਮੀ ਪਾਰਟੀ ਨੇ ਵੀ ਇਤਰਾਜ਼ ਉਠਾਏ, ਉਹਦੇ ਵਿੱਚ ਕੁਝ ਨੁਕਤੇ ਸੀ ਜਿਨ੍ਹਾਂ ਬਾਰੇ ਕਿਹਾ ਨਾ। ਪਹਿਲੀ ਗੱਲ ਤਾਂ ਇਹ ਸੀਗਾ ਕਿ ਅਸੀਂ ਆਪਣੇ ਸੂਬੇ ਦੀ ਡਿਮਾਂਡ ਦੇਖਣੀ ਸੀ ਕਿ ਸਾਡੇ ਸੂਬੇ ਦੀ ਬਿਜਲੀ ਦੀ ਰਿਕੁਆਇਰਮੈਂਟ ਕਿੰਨੀ ਹੈ, ਕਿੰਨੀ ਕਪੈਸਿਟੀ ਹੈ, ਸਾਨੂੰ ਥਰਮਲ ਪਲਾਂਟ ਲਾਉਣੇ ਬਣਦੇ ਨੇ।
ਜੀ
ਅਸੀਂ ਕੀ ਕੀਤਾ, ਅਸੀਂ ਇਹ ਤਾਂ ਨਹੀਂ ਕਿਹਾ ਕਿ ਅਸੀਂ ਬਿਜਲੀ 'ਚ ਪੈਰਾਂ ਸਿਰ ਖੜੇ ਹੋ ਜਾਂਗੇ। ਅਸੀਂ ਇਹ ਟੀਚਾ ਟਾਰਗੇਟ ਫਿਕਸ ਕਰ ਲਿਆ ਕਿ ਅਸੀਂ ਬਿਜਲੀ ਆਪਣੇ ਗੁਆਂਢੀ ਕੰਟਰੀ ਹੈ ਜਿਹੜਾ ਪਾਕਿਸਤਾਨ, ਉਹਨੂੰ ਸੇਲ ਕਰਾਂਗੇ।
ਜੀ।
ਪਹਿਲਾਂ ਤਾਂ ਦੇਖਣ ਵਾਲੀ ਗੱਲ ਹੈ ਕਿ ਕੀ ਇਦਾਂ ਦਾ ਕੋਈ ਸਰਵੇ ਉਸ ਟਾਈਮ ਦੀ ਸਰਕਾਰ ਨੇ ਕਰਵਾਇਆ, ਮੌਜੂਦਾ ਸਰਕਾਰ ਨੇ, ਕਿ ਜਿਹਦੇ ਵਿੱਚ ਦੇਖਿਆ ਗਿਆ ਕਿ ਕਿੰਨੀ ਸਾਡੀ ਡਿਮਾਂਡ ਹੈ, ਪੀਕ ਟਾਈਮ ਦੇ ਵਿੱਚ ਜਦੋਂ ਪੈਡੀ ਦਾ ਸੀਜ਼ਨ ਹੁੰਦਾ ਉਦੋਂ ਕਿੰਨੀ ਡਿਮਾਂਡ ਹੈ, ਨਾਰਮਲ ਸੀਜ਼ਨ 'ਚ ਸਾਡੀ ਡਿਮਾਂਡ ਕਿੰਨੀ ਰਹਿੰਦੀ ਹੈ, ਉਹਦੀ ਭਰਪਾਈ ਕਰਨ ਲਈ ਕਿੰਨੀ ਕਪੈਸਿਟੀ ਦਾ ਥਰਮਲ ਹੈ ਸਾਨੂੰ ਉਹ ਲਗਾਉਣਾ ਪਏਗਾ।
ਜੀ ਜੀ।
ਸੋ ਪਹਿਲਾਂ ਤਾਂ ਬਿਨਾਂ ਸਰਵੇ ਤੋਂ ਇੱਕ ਅਸੀਂ ਵੱਧ ਕਪੈਸਿਟੀ ਦੇ ਥਰਮਲ ਲਗਾ ਲਏ ਜਿੰਨੀ ਸਾਡੀ ਰਿਕੁਆਇਰਮੈਂਟ ਸੀ। ਸਾਡੀ ਹੁਣ ਜਿਹੜੀ ਡਿਮਾਂਡ ਹੈ ਉਹ ਪੈਡੀ ਸੀਜ਼ਨ 'ਚ ਆ ਕੇ ਇੱਕਦਮ ਇਨਕਰੀਜ਼ ਹੋ ਜਾਂਦੀ ਹੈ, ਸਾਨੂੰ ਦੋ ਤਿੰਨ ਮਹੀਨਿਆਂ ਲਈ ਬਿਜਲੀ ਦੀ ਲੋੜ ਹੁੰਦੀ ਹੈ ਐਕਸਟਰਾ ਦੀ, ਪਰ ਜਿਹੜੇ ਬਾਕੀ ਅੱਠ ਨੌ ਮਹੀਨੇ ਹੈ ਉਹਨਾਂ 'ਚ ਡਿਮਾਂਡ ਸਾਡੀ ਕਾਫੀ ਘੱਟ ਹੁੰਦੀ ਹੈ।
ਜੀ ਜੀ ਬਿਲਕੁਲ। ਜੀ।
ਹੁਣ ਅਸੀਂ ਇੱਕ ਤਵਾਜ਼ਨ ਬਿਠਾਉਣਾ ਸੀ ਕਿ ਅਸੀਂ ਐਵਰੇਜ ਕਿੰਨੀ ਰਿਕੁਆਇਰਮੈਂਟ ਕਿੰਨੀ ਹੈ ਸਾਡੀ ਮੈਕਸਿਮਮ ਪੀਰੀਅਡ ਦੀ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚੋਂ, ਉਸ ਨੂੰ ਮੀਟ ਆਊਟ ਕਿੱਦਾਂ ਕਰ ਸਕਦੇ ਹੈਗੇ ਆ। ਪਰ ਅਸੀਂ ਉਹ ਦੋ ਜਿਹੜੀ ਦੋ ਤਿੰਨ ਮਹੀਨਿਆਂ ਵਾਲਾ ਪੀਰੀਅਡ ਸੀ ਪੈਡੀ ਵਾਲਾ, ਅਸੀਂ ਉਹਨੂੰ ਆਪਣਾ ਟਾਰਗੇਟ ਮਿੱਥ ਲਿਆ ਕਿ ਇਹ ਕਰਨਾ ਹੈਗਾ।
ਜੀ
ਹਾਲਾਂਕਿ ਹੁਣ ਤਾਂ ਐਕਸਚੇਂਜ ਦੇ ਵਿੱਚੋਂ ਸਾਨੂੰ ਬਿਜਲੀ ਹੈ ਜਿਹੜੀ ਸੁਬਾਹ ਵੀ ਲੈ ਸਕਦੇ ਹਾਂ, ਦੁਪਹਿਰ ਵੀ ਲੈ ਸਕਦੇ ਹਾਂ, ਰਾਤ ਨੂੰ ਵੀ ਲੈ ਸਕਦੇ ਹਾਂ, ਜਿੰਨੀ ਸਾਡੀ ਰਿਕੁਆਇਰਮੈਂਟ ਹੈ ਸਾਨੂੰ ਮਿਲ ਜਾਂਦੀ ਹੈ, ਬਸ਼ਰਤੇ ਕਿ ਸਾਡੇ ਕੋਲ ਟਰਾਂਸਮਿਸ਼ਨ ਜਿਹੜੀ ਕਪੈਸਿਟੀ ਹੈ ਉਨੀ ਹੋਵੇ।
ਬਿਲਕੁਲ।
ਜਿਵੇਂ ਪੰਜਾਬ ਕੋਲੇ ਅਸੀਂ ਕਹਿੰਦੇ ਕਿ ਅੱਠ ਹਜ਼ਾਰ ਮੈਗਾਵਾਟ ਦੀ ਅਸੀਂ ਬਿਜਲੀ ਉਧਰੋਂ ਲਿਆ ਸਕਦੇ ਹੈਗੇ ਹਾਂ।
ਜੀ
ਜੇ ਉਹ ਉਸ ਟਾਈਮ ਦੇ ਸਰਕਾਰ ਜਾਂ ਉਸ ਟਾਈਮ ਦੇ ਡਿਪਟੀ ਮੁੱਖ ਮੰਤਰੀ ਸੀ ਜਿਹੜੇ ਇਹ ਗੱਲ ਦਾ ਦਾਅਵਾ ਕਰਦੇ ਕਿ ਅਸੀਂ ਬਿਜਲੀ 'ਚ ਸਰਪਲਸ ਸੂਬਾ ਬਣਾਵਾਂਗੇ ਔਰ ਅਸੀਂ ਗੁਆਂਢੀ ਸੂਬਿਆਂ ਨੂੰ ਬਿਜਲੀ ਹੈ ਜਿਹੜੀ ਉਹ ਸੇਲ ਕਰਿਆ ਕਰਾਂਗੇ।
ਜੀ
ਹੁਣ ਗੁਆਂਢੀ ਸੂਬਿਆਂ ਨੂੰ ਤਾਂ ਅਸੀਂ ਹੁਣ ਵੀ ਸੇਲ ਕਰਦੇ ਹੈਗੇ ਹਾਂ, ਜਦੋਂ ਸਾਡੇ ਕੋਲੇ ਵਾਧੂ ਬਿਜਲੀ ਹੁੰਦੀ ਹੈ ਪੰਜਾਬ ਕੋਲ, ਅਸੀਂ ਦੂਸਰੇ ਸੂਬਿਆਂ ਨੂੰ ਸੇਲ ਕਰ ਦਿੰਦੇ ਹਾਂ, ਜਦੋਂ ਸਾਨੂੰ ਡਿਮਾਂਡ ਹੁੰਦੀ ਅਸੀਂ ਦੂਸਰੇ ਸੂਬਿਆਂ ਤੋਂ ਲੈ ਲੈਂਦੇ ਹਾਂ।
ਜੀ
ਪਰ ਅਸੀਂ ਕਹੀਏ ਕਿ ਜੀ ਅਸੀਂ ਦੂਸਰੇ ਪਾਕਿਸਤਾਨ ਨੂੰ ਵੇਚਾਂਗੇ, ਮੈਨੂੰ ਨਹੀਂ ਲੱਗਦਾ ਕਿ ਇੱਦਾਂ ਦੀ ਕੋਈ ਧਾਰਾ ਹੋਵੇ ਕਿ ਸਿੱਧੇ ਤੌਰ ਤੇ ਕੋਈ ਸਟੇਟ ਹੈ ਜਿਹੜੀ ਉਹ ਦੂਸਰੇ ਕੰਟਰੀ ਨੂੰ ਸੇਲ ਕਰ ਸਕਦੀ ਹੋਵੇ।
ਜੀ।
ਸੋ ਅਸੀਂ ਆਪਣੀਆਂ ਰਿਕੁਆਇਰਮੈਂਟਾਂ ਤੋਂ ਕਾਫੀ ਜ਼ਿਆਦਾ ਜਾ ਕੇ ਉਨਤਾਲੀ ਸੌ ਵੀਹ ਮੈਗਾਵਾਟ ਦੇ ਥਰਮਲ ਲਗਾ ਲਏ। ਸਾਡੀ ਉਦੋਂ ਲੋੜ ਨਹੀਂ ਸੀ।
ਜੀ।
ਇੱਕ ਤਾਂ ਅਸੀਂ ਵੱਧ ਸਮਰੱਥਾ ਦੇ ਥਰਮਲ ਲਗਾ ਲਏ, ਦੂਸਰਾ ਅਸੀਂ ਉਹਨਾਂ ਨਾਲ ਜਿਹੜਾ ਸਮਝੌਤੇ ਕੀਤੇ ਪ੍ਰਾਈਵੇਟ ਕੰਪਨੀਆਂ ਦੇ ਨਾਲ, ਉਹ ਅਸੀਂ ਪੱਚੀ ਪੱਚੀ ਸਾਲ ਦੇ ਲਈ ਕਰ ਲਏ।
ਜੀ।
ਉਹ ਇੱਕ ਲੰਬਾ ਟਾਈਮ ਪੀਰੀਅਡ ਸੀ। ਔਰ ਤੀਸਰਾ ਅਸੀਂ ਉਹਨਾਂ ਨਾਲ ਇਹ ਸਮਝੌਤੇ ਜਿਹੜੇ ਮਹਿੰਗੇ ਕਰ ਲਏ, ਕੁਝ ਮੱਦਾਂ ਇਦਾਂ ਦੀਆਂ ਸ਼ਾਮਲ ਕਰ ਲਈਆਂ। ਉਹਨਾਂ ਨੇ ਕਿਹਾ ਕਿ ਜੀ ਪ੍ਰਾਈਵੇਟ ਥਰਮਲਾਂ ਨੇ ਕਿ ਸਾਡੇ ਕੋਲੋਂ ਤੁਹਾਡੀ ਤੁਹਾਨੂੰ ਬਿਜਲੀ ਲੈਣੀ ਪਏਗੀ।
ਜੀ।
ਹੁਣ ਉਹਨਾਂ ਤੋਂ ਬਿਜਲੀ ਲੈਣ ਦੇ ਚੱਕਰ ਦੇ ਵਿੱਚ ਅਸੀਂ ਜਿਹੜੇ ਪਬਲਿਕ ਸੈਕਟਰ ਦੇ ਥਰਮਲ ਸੀ, ਅਸੀਂ ਉਹ ਵੀ ਆਪਣੇ ਬੰਦ ਕਰਨੇ ਸ਼ੁਰੂ ਕਰ ਦਿੱਤੇ।
ਜੀ।
ਅਸੀਂ ਆਪਣੇ ਬੰਦ ਕਰ ਲਏ ਤਾਂ ਕਿ ਉਹਨਾਂ ਤੋਂ ਮੈਕਸਿਮਮ ਲੈ ਸਕੀਏ। ਇਹਦੇ ਬਾਵਜੂਦ ਵੀ ਸਾਨੂੰ ਜਦੋਂ ਥਰਮਲ ਖੜੇ ਹੁੰਦੇ ਸੀ, ਜਦੋਂ ਬਿਜਲੀ ਜਨਰੇਟ ਨਹੀਂ ਸੀ ਕਰਦੇ, ਅਸੀਂ ਉਦੋਂ ਵੀ ਪੈਸੇ ਤਾਰਦੇ ਸੀ।
ਜੀ।
ਉਹਨਾਂ ਨੂੰ ਫਿਕਸ ਚਾਰਜ ਦਿੰਦੇ ਸੀ, ਖੜਿਆਂ ਦੇ ਪੈਸੇ ਦਿੰਦੇ ਸੀਗੇ। ਜਿਵੇਂ ਆਪਾਂ ਘਰੇ ਕਹੀਏ ਕਿ ਅਸੀਂ ਬਿਜਲੀ ਨਹੀਂ ਵਰਤਣੀ, ਪਰ ਤੁਹਾਨੂੰ ਬਿੱਲ ਫਿਰ ਵੀ ਭਰਨਾ ਪਏਗਾ।
ਜੀ। ਬਿਲਕੁਲ।
ਇਸ ਤਰੀਕੇ ਨਾਲ ਹੋਇਆ। ਉਹ ਸਮਝੌਤੇ ਮਹਿੰਗੇ ਸੀ, ਲੋੜੋਂ ਵੱਧ ਸਮਰੱਥਾ ਦੇ ਸੀ, ਲੰਬੇ ਟਾਈਮ ਦੇ ਸੀ।
ਜੀ।
ਸੋ ਇਹਨਾਂ ਗੱਲਾਂ ਕਰਕੇ ਜਿਹੜੀ ਵਿਰੋਧੀ ਪਾਰਟੀਆਂ ਸੀ, ਤੁਹਾਨੂੰ ਚੇਤੇ ਹੋਏਗਾ, ਦਰਸ਼ਕਾਂ ਨੂੰ ਪਤਾ ਕਿ ਸੁਨੀਲ ਜਾਖੜ ਨੇ ਜਦੋਂ ਕਾਂਗਰਸ ਦੇ ਪ੍ਰਧਾਨ ਸੀ, ਇਹਨੂੰ ਮੇਨ ਇਸ਼ੂ ਦੇ ਤੌਰ ਤੇ ਲਿਆ ਸੀ।
ਜੀ ਬਿਲਕੁਲ।
ਉਹਨਾਂ ਸੀ ਕਿ ਕਿ ਪੰਜਾਬ ਨੂੰ ਇਸ ਤਰੀਕੇ ਨਾਲ ਲੁੱਟਿਆ ਗਿਆ। ਈਵਨ ਜਿਹੜੇ ਫਾਈਨਾਂਸ ਮਿਨਿਸਟਰ ਮਨਪ੍ਰੀਤ ਸਿੰਘ ਬਾਦਲ ਸੀ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹੀ ਸੀ ਕਿ ਇਹਨਾਂ ਸਮਝੌਤਿਆਂ ਦੇ ਕਰਕੇ ਪੰਜਾਬ ਨੂੰ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਰਗੜਾ ਲੱਗਿਆ ਹੈਗਾ।
ਜੀ ਬਿਲਕੁਲ।
ਅਗਰ ਕਿਤੇ ਇਦਾਂ ਦੀਆਂ ਗੜਬੜਾਂ ਹੋਈਆਂ ਨੇ ਸਮਝੌਤਿਆਂ ਦੇ ਵਿੱਚ, ਤਾਂ ਉਹਦੇ ਵਿੱਚ ਪੰਜ ਸਾਲ ਕਾਂਗਰਸ ਦਾ ਰਾਜ ਰਿਹਾ, ਪਰ ਨਾ ਤਾਂ ਸਮਝੌਤੇ ਰੱਦ ਹੋਏ ਤੇ ਨਾ ਹੀ ਕਿਸੇ ਕਿਸਮ ਦੀ ਕੋਈ ਜਾਂਚ ਹੋਈ।
ਜੀ। ਜੀ ਬਿਲਕੁਲ।
ਜਦੋਂ ਆਖਰੀ ਮੂਮੈਂਟ ਤੇ ਚੰਨੀ ਸਾਹਿਬ ਆ ਗਏ ਸੀ, ਉਦੋਂ ਜ਼ਰੂਰ ਉਹਨਾਂ ਨੇ ਜਾਂਚ ਹੈ ਜਿਹੜੀ ਚੀਫ ਵਿਜੀਲੈਂਸ ਕਮਿਸ਼ਨ ਨੂੰ ਜਿਹੜੀ ਦੇ ਦਿੱਤੀ ਸੀ। ਸੋ ਇਹਨਾਂ ਦੇ ਵਿੱਚ ਜਿਹੜੇ ਬਹੁਤ ਚੰਗੇ ਕਈ ਕਿਸਮ ਦੇ ਜਿਹੜੇ ਫਲਾਅ ਦੇਖਣ ਨੂੰ ਮਿਲੇ ਨੇ, ਕਿਉਂਕਿ ਅਲਟੀਮੇਟਲੀ ਬਿਜਲੀ ਇੱਕ ਇਹੋ ਜਿਹੀ ਚੀਜ਼ ਹੈ ਕਿ ਚਾਹੇ ਕੋਈ ਅਮੀਰ ਹੈ ਚਾਹੇ ਕੋਈ ਗਰੀਬ ਹੈ, ਉਹਦੀ ਇੱਕ ਲੋੜ ਹੈ ਅੱਜ, ਹਨਾ, ਲੋੜ ਬਣ ਗਈ ਹੈਗੀ ਹੈ।
ਜੀ ਬਿਲਕੁਲ।
ਤੇ ਜੇ ਮਹਿੰਗੀ ਬਿਜਲੀ ਹੋਏਗੀ ਤਾਂ ਗਰੀਬ ਆਦਮੀ ਜਿਹੜਾ ਦਿਹਾੜੀਦਾਰ ਹੈ, ਉਹਦੇ ਲਈ ਤਾਂ ਇਕੱਲੀ ਫਿਰ ਬਿਜਲੀ ਦਾ ਪੂਰਤੀ ਕਰਨੀ, ਉਹਦਾ ਬਿੱਲ ਕੱਢਣਾ, ਉਹਦਾ ਬਿੱਲ ਭਰਨਾ ਹੀ ਉਹੀ ਕਾਫੀ ਮੁਸੀਬਤਾਂ ਲੈ ਆਉਂਦਾ ਹੈ।
ਜੀ।
ਪਰ ਬਿਜਲੀ ਸੈਕਟਰ ਵੀ ਇੱਕ ਇਹੋ ਜਿਹਾ ਸੈਕਟਰ ਹੈ ਜਿਹਨੂੰ ਸਾਡੇ ਪੋਲੀਟੀਸ਼ੀਅਨ, ਸਾਡੀਆਂ ਪੋਲੀਟੀਕਲ ਪਾਰਟੀਆਂ ਮੈਕਸਿਮਮ ਆਪਣੀ ਵੋਟ ਬੈਂਕ ਦੀ ਖਾਤਰ ਹੈ ਜਿਹੜੀਆਂ ਉਹ ਯੂਜ਼ ਕਰਦੀਆਂ ਰਹੀਆਂ ਨੇ।
ਜੀ ਬਿਲਕੁਲ।
ਜਿਸ ਤਰ੍ਹਾਂ ਪਹਿਲਾਂ ਵੀ ਜਿਸ ਟਾਈਮ ਅਕਾਲੀ ਦਲ ਦੀ ਸਰਕਾਰ ਸੀ ਉੱਨੀ ਸੌ ਸਤਾਨਵੇਂ ਵਿੱਚ, ਉਹਨਾਂ ਨੇ ਮੁਫਤ ਬਿਜਲੀ ਜਿਹੜੀ ਦੇ ਦਿੱਤੀ ਸੀ।
ਜੀ।
ਹੁਣ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਵੀ ਕਹਿ ਦਿੱਤਾ ਕਿ ਤੁਹਾਨੂੰ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਜਿਹੜੀ ਫ੍ਰੀ ਦਿੱਤੀ ਜਾਏਗੀ, ਜਿਹੜੀ ਕਿ ਲੋਕਾਂ ਦੀ ਡਿਮਾਂਡ ਨਹੀਂ।
ਜੀ।
ਲੋਕਾਂ ਨੇ ਤਾਂ ਹਮੇਸ਼ਾ ਇੱਕੋ ਹੀ ਕਿਹਾ ਕਿ ਸਾਨੂੰ ਬਿਜਲੀ ਹੈ ਜਿਹੜੀ ਉਹ ਚੌਵੀ ਘੰਟੇ ਮਿਲੇ, ਦਿਨ ਰਾਤ ਬਿਜਲੀ ਮਿਲੇ ਔਰ ਸਾਨੂੰ ਸਸਤੀ ਬਿਜਲੀ ਮਿਲੇ।
ਬਿਲਕੁਲ।
ਉਹਨਾਂ ਨੇ ਕਦੇ ਨਹੀਂ ਕਿਹਾ ਕਿ ਸਾਨੂੰ ਜਿਹੜੀ ਹੈਗੀ ਹੈ ਜ਼ੀਰੋ ਬਿੱਲ ਮੁਫਤ ਬਿਜਲੀ ਮਿਲੇ।
ਮੁਫਤ ਤੋਂ। ਜੀ।
ਹੁਣ ਤਾਂ ਭਾਰਤ ਸਰਕਾਰ ਨੇ ਵੀ ਟੀਚਾ ਕਿਹਾ ਹੈਗਾ, ਉਹਨਾਂ ਨੇ ਇੱਕ ਡਾਟਾ ਉਹਨਾਂ ਨੇ ਪ੍ਰਕਾਸ਼ਿਤ ਕੀਤਾ ਇੰਡੀਆ ਗਵਰਨਮੈਂਟ ਨੇ, ਉਹਨਾਂ ਨੇ ਕਿਹਾ ਕਿ ਸ਼ਹਿਰੀ ਖੇਤਰ ਦੇ ਵਿੱਚ ਸਾਢੇ ਤੇਈ ਘੰਟੇ ਬਿਜਲੀ ਇਸ ਟਾਈਮ ਦੇ ਰਹੇ ਹਾਂ ਅਸੀਂ ਤੇ ਰੂਰਲ ਦੇ ਵਿੱਚ ਅਸੀਂ ਸਾਢੇ ਵੀਹ ਘੰਟੇ ਬਿਜਲੀ ਦੇ ਰਹੇ ਹਾਂ।
ਜੀ।
ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਪੱਚੀ ਤੱਕ ਅਸੀਂ ਪੂਰੇ ਇੰਡੀਆ ਨੂੰ ਚਾਹੇ ਰੂਰਲ ਹੈ ਚਾਹੇ ਅਰਬਨ ਇੰਡੀਆ ਹੈਗਾ, ਉਹਨਾਂ ਨੂੰ ਚੌਵੀ ਘੰਟੇ ਬਿਜਲੀ ਸਪਲਾਈ ਹੈ ਜਿਹੜੀ ਉਹ ਯਕੀਨੀ ਬਣਾਵਾਂਗੇ। ਸੋ ਬਿਜਲੀ ਹਰ ਵਿਅਕਤੀ ਦੀ, ਹਰ ਸਟੇਟ ਦੀ ਡਿਵੈਲਪਮੈਂਟ ਦੇ ਲਈ ਇੱਕ ਜ਼ਰੂਰਤ ਹੈਗੀ ਹੈ। ਅਗਰ ਅਸੀਂ ਇਹਦੀ ਵਿਉਂਤਬੰਦੀ ਸਹੀ ਨਹੀਂ ਕਰਾਂਗੇ, ਇਹਦੀ ਪਲੈਨਿੰਗ ਸਹੀ ਨਹੀਂ ਕਰਾਂਗੇ, ਤਾਂ ਅਸੀਂ ਕਿਤੇ ਨਾ ਕਿਤੇ ਜਿਸ ਤਰ੍ਹਾਂ ਪਹਿਲਾਂ ਪੀਪੀਏ ਦਾ ਰੌਲਾ ਪੈਂਦਾ, ਇਸ ਤਰ੍ਹਾਂ ਦੇ ਰੌਲੇ ਭਵਿੱਖ ਦੇ ਵਿੱਚ ਹੋਰ ਪੈਂਦੇ ਰਹਿਣਗੇ।
ਚਰਨਜੀਤ ਜੀ, ਇਹਦੇ ਨਾਲ ਹੀ ਇੱਕ ਜੁੜਿਆ ਹੋਇਆ ਮਸਲਾ ਹੈ ਸੂਰਜੀ ਊਰਜਾ ਦਾ, ਕਿਉਂਕਿ ਉਸ ਸਮੇਂ ਜਿਹੜੇ ਸਮਝੌਤੇ ਸੀ ਉਹ ਇਕੱਲੇ ਥਰਮਲਾਂ ਦੇ ਨਹੀਂ ਹੋਏ ਸੀਗੇ। ਥਰਮਲਾਂ ਦੇ ਨਾਲ ਨਾਲ ਦੇਖਦੇ ਹਾਂ ਤਾਂ ਪ੍ਰਾਈਵੇਟ ਜਿਹੜੀ ਸੋਲਰ ਕੰਪਨੀਆਂ ਨੇ ਉਹਨਾਂ ਨਾਲ ਵੀ ਸਮਝੌਤੇ ਜਿਹੜੇ ਕਈ ਹੋਏ ਸੀਗੇ, ਤੇ ਹੁਣ ਉਹਨਾਂ ਸਮਝੌਤਿਆਂ ਤੇ ਵੀ ਲਗਾਤਾਰ ਉਂਗਲਾਂ ਉੱਠ ਰਹੀਆਂ ਨੇ। ਤੇ ਉਹ ਅਸੀਂ ਉਹ ਵੀ ਚਾਹਾਂਗੇ ਵੀ ਕਿ ਤੁਸੀਂ ਉਸ ਤੇ ਵੀ ਚਾਨਣਾ ਪਾਓ ਵੀ ਕਿ ਉਹ ਸਮਝੌਤੇ ਕੀ ਹੋਏ ਸੀ ਤੇ ਹੁਣ ਉਂਗਲਾਂ ਕਿਸ ਤਰ੍ਹਾਂ ਦੀ ਉੱਠ ਰਹੀਆਂ ਨੇ।
ਦੇਖੋ, ਪਹਿਲਾਂ ਜਿਹੜੇ ਪਾਵਰ ਮਹਿਕਮਾ ਸੀਗਾ ਉਹ ਇੱਕੋ ਹੀ ਸੀਗਾ ਉਹੀ ਸੋਲਰ ਐਨਰਜੀ ਨੂੰ ਡੀਲ ਕਰਦਾ ਸੀ, ਉਹੀ ਹਾਈਡਲ ਐਨਰਜੀ ਨੂੰ ਡੀਲ ਕਰਦਾ ਸੀ, ਉਹੀ ਜਿਹੜੀ ਥਰਮਲ ਐਨਰਜੀ ਉਹਨੂੰ ਡੀਲ ਕਰਦਾ ਸੀ, ਜਿਹਨੂੰ ਅਸੀਂ ਪਾਵਰ ਮਹਿਕਮਾ ਕਹਿੰਦੇ ਸੀ।
ਜੀ ਜੀ, ਜੀ,
ਅਕਾਲੀ ਭਾਜਪਾ ਗੱਠਜੋੜ ਦੇ ਸਰਕਾਰ ਦੇ ਦੌਰਾਨ ਇਹਨਾਂ ਨੇ ਇੱਕ ਨਵੀਂ ਰੀਨਿਊਏਬਲ ਐਨਰਜੀ ਦੀ ਜਿਹੜੀ ਪਾਲਿਸੀ ਲਿਆਂਦੀ ਦੋ ਹਜ਼ਾਰ ਬਾਰਾਂ ਦੇ ਵਿੱਚ।
ਜੀ।
ਇੱਕ ਉਹਦੇ ਵਿੱਚ ਇਹ ਵੀ ਕਰ ਦਿੱਤਾ ਕਿ ਇਹ ਮਹਿਕਮੇ ਹੀ ਅਲੱਗ ਕਰ ਦਿੱਤਾ ਗਿਆ। ਪਹਿਲਾਂ ਮਿਨਿਸਟਰ ਹਮੇਸ਼ਾ ਇੱਕ ਹੁੰਦਾ ਸੀ, ਹੁਣ ਵੀ ਤੁਸੀਂ ਦੇਖ ਲਓ ਕਿ ਅਮਨ ਅਰੋੜਾ ਜੀ ਹੈ ਜਿਹੜੇ, ਉਹ ਰੀਨਿਊਏਬਲ ਐਨਰਜੀ ਦੇ ਮਿਨਿਸਟਰ ਨੇ, ਤੇ ਜਿਹੜੇ ਹਰਭਜਨ ਸਿੰਘ ਨੇ ਉਹ ਜਿਹੜੀ ਪਾਵਰ ਮਿਨਿਸਟਰੀ ਹੈ ਉਹਦੇ, ਮਤਲਬ ਮਿਨਿਸਟਰੀਆਂ ਦੋ ਕਰਤੀਆਂ, ਪਹਿਲਾਂ ਇਹ ਇੱਕੋ ਹੀ ਹੁੰਦਾ ਸੀਗਾ।
ਐਨਰਜੀ ਦੇ ਜੀ, ਜੀ, ਜੀ ਬਿਲਕੁਲ।
ਪਰ ਉਹਦੇ ਵਿੱਚ ਹੋਇਆ ਕੀ, ਜਿਹੜੀ ਆਪਾਂ ਸਮਝੌਤਿਆਂ ਦੀ ਗੱਲ ਕਰਨੀ ਹੈਗੀ ਹੈ, ਜਦੋਂ ਅਕਾਲੀ ਭਾਜਪਾ ਸਰਕਾਰ ਨੇ ਪਹਿਲੀ ਗੱਲ ਤਾਂ ਇਹਨਾਂ ਨੂੰ ਲਹਿਦਾ ਲਹਿਦਾ ਕਰਤਾ, ਲਹਿਦਾ ਕਰਕੇ ਹੋਇਆ ਕੀ, ਹੁਣ ਰੀਨਿਊਏਬਲ ਐਨਰਜੀ ਦਾ ਰੋਲ ਕੀ ਰਹਿ ਗਿਆ, ਜਿਹਨੂੰ ਪੇਡਾ ਕਹਿ ਦਿੰਦੇ ਆਪਾਂ, ਉਹਦਾ ਰੋਲ ਤਾਂ ਕੋਈ ਨਹੀਂ।
ਜੀ
ਇੱਕ ਪ੍ਰਾਈਵੇਟ ਪਲੇਅਰ ਆਉਂਦਾ ਹੈਗਾ, ਉਹ ਕਹਿੰਦਾ ਜੀ ਮੈਂ ਸੋਲਰ ਐਨਰਜੀ ਤੁਹਾਨੂੰ ਦੇਵਾਂਗਾ। ਇੱਕ ਦੇਣ ਵਾਲਾ ਪ੍ਰਾਈਵੇਟ ਪਲੇਅਰ ਹੈ, ਖਰੀਦਣ ਵਾਲਾ ਜਿਹੜਾ ਉਹ ਪਾਵਰਕੌਮ ਹੈ, ਪਬਲਿਕ ਸੈਕਟਰ ਹੈਗਾ।
ਜੀ।
ਤੇ ਫਿਰ ਇਹਦਾ ਕੀ ਰੋਲ ਰਹਿ ਗਿਆ ਵਿੱਚ? ਪਹਿਲਾਂ ਪਾਵਰ ਮਹਿਕਮਾ ਹੁੰਦਾ ਸੀ, ਉਹੀ ਉਹੀ ਡੀਲ ਕਰਦਾ ਸਾਰੀਆਂ ਚੀਜ਼ਾਂ ਨੂੰ।
ਜੀ।
ਸੋ ਜਦੋਂ ਇਹ ਪਾਵਰ ਸੋਲਰ ਐਨਰਜੀ ਵਾਲੀ ਗੱਲ ਚੱਲੀ, ਇਹਦੇ ਵਿੱਚ ਵੀ ਸੇਮ ਉਸੇ ਤਰ੍ਹਾਂ ਹੀ ਹੋਇਆ ਜਿਸ ਤਰ੍ਹਾਂ ਥਰਮਲ ਪਲਾਂਟਾਂ ਦੀ ਜਨਰੇਸ਼ਨ ਦੇ ਵਿੱਚ ਹੋਇਆ। ਪੀਪੀਏ ਹੋਏ, ਉਹ ਵੀ ਪੀਪੀਏ ਹੋਏ, ਇਹਦੇ ਵੀ ਪੀਪੀਏ ਹੋਏ।
ਜੀ।
ਇਹਦੇ ਵਿੱਚ ਸੋਲਰ ਐਨਰਜੀ ਦੇ ਰਾਤੋਂ ਰਾਤ ਹੀ ਬੜੇ ਵੱਡੇ ਪ੍ਰੋਜੈਕਟ ਆ ਜਿਹੜੇ ਖੜੇ ਕਰ ਦਿੱਤੇ। ਸਰਦਾਰ ਬਿਕਰਮ ਬਿਕਰਮ ਸਿੰਘ ਮਜੀਠੀਆ ਇਹਦੇ ਮਿਨਿਸਟਰ ਸੀ ਉਸ ਟਾਈਮ, ਉਹਨਾਂ ਨੇ ਵੀ ਬਹੁਤ ਸਾਰੀਆਂ ਕੰਪਨੀਆਂ ਨੂੰ, ਜੇ ਤਕਰੀਬਨ ਮੈਂ ਜਿਹੜੀ ਜਿੰਨਾ ਹਿਸਾਬ ਲਾਇਆ ਹੈਗਾ, ਇਕਾਨਵੇਂ ਕੰਪਨੀਆਂ ਨਾਲ ਜਿਹੜੇ ਐਗਰੀਮੈਂਟ ਉਹਨਾਂ ਦਿਨਾਂ ਦੇ ਵਿੱਚ ਹੋਏ ਨੇ ਸਾਰੇ।
ਜੀ।
ਹਾਲਾਂਕਿ ਆਤਿਸ਼ ਇੱਕ ਜੀ ਬੜਾ ਪੁਰਾਣਾ, ਮੈਂ ਉੱਥੋਂ ਵਿਜ਼ਿਟ ਵੀ ਕੀਤਾ, ਬਠਿੰਡਾ ਜ਼ਿਲ੍ਹੇ ਦੇ ਵਿੱਚ ਬਾਜਕ ਪਿੰਡ ਹੈ, ਉੱਥੇ ਸਭ ਤੋਂ ਪਹਿਲਾ ਸੋਲਰ ਪਲਾਂਟ ਹੈ ਜਿਹੜਾ ਨਿੰਨਿਆਨਵੇਂ ਦੇ ਵਿੱਚ ਲੱਗਿਆ ਸੀਗਾ, ਔਰ ਉਹਦਾ ਜਿਹੜਾ ਰੇਟ ਸੀਗਾ ਚਾਰ ਰੁਪਏ ਨੱਬੇ ਪੈਸੇ ਸੀ, ਪੰਜ ਰੁਪਏ ਤੋਂ।
ਜੀ,
ਹੁਣ ਵੀ ਅਸੀਂ ਜਦੋਂ ਜਦੋਂ ਇਹ ਸਮਝੌਤੇ ਹੋ ਰਹੇ ਸੋਲਰ ਐਨਰਜੀ ਦੇ ਪੰਜਾਬ ਦੇ ਵਿੱਚ, ਇਹ ਤਾਂ ਬਹੁਤ ਮਹਿੰਗੇ ਹੋਏ ਨੇ।
ਜੀ।
ਦੇਖਣ ਵਾਲੀ ਗੱਲ ਹੈ ਵੀ ਉਹੀ ਕੰਪਨੀਆਂ ਨੇ ਦੂਜੇ ਸੂਬਿਆਂ ਦੇ ਵਿੱਚ ਜਿਹੜੇ ਸੋਲਰ ਪਲਾਂਟ ਲਾਏ ਉਹ ਸਸਤੇ ਲਾ ਲਏ, ਉਹੀ ਪਲਾਂਟ ਸਾਡੇ ਮਹਿੰਗੇ ਲੱਗੇ ਨੇ।
ਜੀ,
ਜੇ ਦੂਸਰੀ ਕਿਸੇ ਸੀ ਸਟੇਟ ਦੇ ਵਿੱਚ ਜਿਹੜੀ ਰੇਟ ਉਹ ਉੱਥੇ ਤਿੰਨ ਰੁਪਏ ਬਿਜਲੀ ਦੇ ਰਹੇ ਨੇ ਗਵਰਨਮੈਂਟ ਨੂੰ, ਉਹੀ ਸਾਢੇ ਸਤਾਰਾਂ ਰੁਪਏ ਦੇ ਰਹੇ ਨੇ।
ਜੀ।
ਇਹ ਗੈਪ ਕਿਉਂ ਆਇਆ ਹੈਗਾ?
ਜੀ ਬਿਲਕੁਲ।
ਇਹਦਾ ਮਤਲਬ ਕਿਤੇ ਨਾ ਕਿਤੇ ਗੜਬੜ ਹੋਈ ਹੈ। ਪਹਿਲਾਂ ਇਹ ਵੀ ਨਹੀਂ ਦੇਖਿਆ ਕਿ ਸੋਲਰ ਐਨਰਜੀ ਦੀ ਲੋੜ ਕਿੰਨੀ ਹੈ, ਉਹਦੀ ਕਿੰਨੀ ਕਪੈਸਿਟੀ ਦੇ ਲਾਏ ਜਾਣੇ ਆ।
ਜੀ,
ਹੁਣ ਤਾਂ ਇਹ ਹੈ ਕਿ ਨਾ ਕਿ ਗ੍ਰੀਨ ਐਨਰਜੀ, ਕਲੀਨ ਐਨਰਜੀ ਦੇ ਨਾਰੇ ਹੇਠ ਸਾਨੂੰ ਬਾਉਂਡ ਕਰਤਾ ਕਿ ਹਰ ਸੂਬੇ ਨੇ ਆਪਣੀ ਜਿਹੜੀ ਜਨਰੇਸ਼ਨ ਹੈ ਟੋਟਲ, ਉਹਦਾ ਇੰਨਾ ਪਰਸੈਂਟ ਹੈ ਜਿਹੜਾ ਕਲੀਨ ਐਨਰਜੀ ਦਾ ਯੂਜ਼ ਕਰਨਾ ਪਏਗਾ। ਉਹਦੇ ਵਿੱਚ ਬਾਇਓਮਾਸ ਦਾ ਵੀ ਆ ਜਾਂਦਾ ਹੈ, ਹਾਈਡਲ ਦਾ ਵੀ ਆ ਜਾਂਦਾ ਹੈਗਾ, ਸੋਲਰ ਦਾ ਵੀ ਆ ਜਾਂਦਾ ਹੈ।
ਕੇਂਦਰ ਸਰਕਾਰ ਨੇ
ਕੇਂਦਰ ਸਰਕਾਰ ਨੇ ਕੰਪਲਸ਼ਨ ਕੀਤੀ ਹੈ, ਪਰ ਉਸ ਟਾਈਮ ਇਦਾਂ ਦੀ ਕੋਈ ਕੰਪਲਸ਼ਨ ਵੀ ਨਹੀਂ ਸੀ ਕਿ ਤੁਸੀਂ ਜੀ ਇੰਨਾ ਸੋਲਰ ਐਨਰਜੀ ਜਿਹੜੀ ਪੈਦਾ ਕਰਨੀ ਹੈਗੀ ਆ।
ਜੀ।
ਉਦੋਂ ਸਾਰੇ ਸਮਝੌਤੇ ਰਾਤੋਂ ਰਾਤ ਹੋਏ। ਇੱਕ ਤਾਂ ਸਮਰੱਥਾ ਵਾਲੀ, ਜਿਵੇਂ ਆਪਾਂ ਕਹਿ ਦਈਏ ਕਿ ਲੋੜ ਨਹੀਂ ਸੀ, ਕੋਈ ਟਾਰਗੇਟ ਨਹੀਂ ਸੀ ਕਿ ਕਿੰਨੀ ਕਪੈਸਿਟੀ ਤੁਸੀਂ ਲਾਉਣੇ ਨੇ।
ਜੀ।
ਫਿਰ ਉਹੀ ਪੱਚੀ ਪੱਚੀ ਸਾਲ ਦੇ ਸਾਰੇ ਸਮਝੌਤੇ ਇਹ ਹੋਏ ਵੇ ਨੇ। ਜਿਸ ਤਰ੍ਹਾਂ ਮੈਂ ਤੁਹਾਨੂੰ ਫਾਰ ਐਗਜ਼ਾਮਪਲ ਕਰਦਾ ਹੈਗਾ ਕਿ ਅਕਾਲੀ ਭਾਜਪਾ ਦੇ ਰਾਜ ਭਾਗ ਦੇ ਦੌਰਾਨ ਟੋਟਲ ਇਕਾਨਵੇਂ ਪ੍ਰੋਜੈਕਟ ਹੈ ਜਿਹੜੇ ਉਹ ਲੱਗੇ, ਜਿਹਦੇ ਵਿੱਚ ਰੇਟ ਕੀ ਤੈਅ ਹੋਇਆ ਪੌਣੇ ਪੰਜ ਤੋਂ ਲੈ ਕੇ ਪੌਣੇ ਨੌਂ ਰੁਪਏ, ਇਹ ਐਵਰੇਜ ਰੇਟ ਹੈ ਹੈਨਾ।
ਜੀ। ਜੀ,
ਜੇ ਹੁਣ ਅਸੀਂ ਆਪਾਂ ਇੱਕ ਤਿੰਨ ਕੰਪਨੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦਾ ਰੇਟ ਤੈਅ ਹੋਇਆ ਸਤਾਰਾਂ ਰੁਪਏ ਇਕਾਨਵੇਂ ਪੈਸੇ ਸਤਾਰਾਂ ਰੁਪਏ ਇਕਾਨਵੇਂ ਪੈਸੇ ਪਰ ਯੂਨਿਟ ਦਾ ਰੇਟ ਤੈਅ ਹੋਇਆ ਤਿੰਨ ਕੰਪਨੀਆਂ ਨਾਲ।
ਜੀ,
ਇੱਕ ਕੰਪਨੀ ਇਹੋ ਜਿਹੀ ਹੈ ਜਿਹਦੇ ਨਾਲ ਰੇਟ ਹੈ ਜਿਹੜਾ ਚੌਦਾਂ ਰੁਪਏ ਇਕਾਨਵੇਂ ਪੈਸੇ ਤੈਅ ਹੋਇਆ।
ਜੀ।
ਹੁਣ ਜਿਹੜੇ ਬਾਈ ਪ੍ਰੋਜੈਕਟ ਹੈ ਉਸ ਟਾਈਮ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਸਮੇਂ ਲੱਗੇ ਸੋਲਰ ਐਨਰਜੀ ਦੇ, ਉਹਨਾਂ ਦਾ ਜਿਹੜਾ ਰੇਟ ਸੀ ਬਾਈ ਪ੍ਰੋਜੈਕਟਾਂ ਦਾ, ਉਹ ਸੀ ਅੱਠ ਰੁਪਏ ਜਾਂ ਅੱਠ ਰੁਪਏ ਤੋਂ ਜ਼ਿਆਦਾ ਪ੍ਰਤੀ ਯੂਨਿਟ ਦਾ ਭਾਅ ਜਿਹੜਾ ਪਾਵਰਕਾਮ ਉਹਨਾਂ ਤੋਂ ਪਰਚੇਜ਼ ਕਰ ਰਹੀ ਹੈ।
ਜੀ
ਇਸ ਤਰ੍ਹਾਂ ਪੈਂਤੀ ਪ੍ਰੋਜੈਕਟ ਉਹਨਾਂ ਦੇ ਵਿੱਚ ਇਹੋ ਜਿਹੇ ਸੀ ਜਿਨ੍ਹਾਂ ਦਾ ਰੇਟ ਸੱਤ ਰੁਪਏ ਤੋਂ ਲੈ ਕੇ ਅੱਠ ਰੁਪਏ ਸੀ।
ਜੀ।
ਸਾਰਿਆਂ ਦੇ ਸਮਝੌਤੇ ਜਿਹੜਾ ਟਾਈਮ ਪੀਰੀਅਡ ਹੈ ਉਹ ਪੱਚੀ ਪੱਚੀ ਸਾਲ ਸੀਗਾ। ਹੁਣ ਇੰਟਰਸਟਿੰਗ ਗੱਲ ਇਹ ਦੇਖੋ ਕਿ ਜਿਹੜੇ ਟੋਟਲ ਇਹ ਇਕਾਨਵੇਂ ਪ੍ਰੋਜੈਕਟ ਲੱਗੇ, ਉਹਨਾਂ ਚੋਂ ਜਿਹੜੇ ਇੱਕੀ ਪ੍ਰੋਜੈਕਟ ਹੈ, ਇਕੱਕੀ ਪ੍ਰੋਜੈਕਟ ਹੈ, ਉਹ ਇੱਕੋ ਕੰਪਨੀ ਦੇ ਨੇ। ਹੁਣ ਇਹ ਜਦੋਂ ਕੋਈ ਇਹਦੀ ਤਹਿਕੀਕਾਤ ਹੋਏਗੀ, ਇੰਨੇ ਮਹਿੰਗੇ ਕਿਉਂ ਦਿੱਤੇ? ਦੂਸਰੇ ਸੂਬਿਆਂ 'ਚ ਉਹਨਾਂ ਟਾਈਮਾਂ ਦੇ ਵਿੱਚ ਹੀ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਜਿੰਨੇ ਵੀ ਸੋਲਰ ਐਨਰਜੀ ਦੇ, ਮੈਂ ਵੀ ਇਹ ਬੜੀ ਤੇ ਥੋੜੀ ਅੱਜ ਕਰਕੇ ਦੇਖੀ ਹੈ, ਇਨਵੈਸਟੀਗੇਟ ਕਰਕੇ ਦੇਖਿਆ ਇਸ ਨੂੰ, ਦੂਸਰੇ ਸੂਬਿਆਂ ਦੇ ਵਿੱਚ ਸਾਡੇ ਕੋਲੇ ਗੁਆਂਢੀ ਰਾਜਸਥਾਨ ਰਾਜਸਥਾਨ ਹੋਇਆ, ਗੁਜਰਾਤ ਹੋਇਆ, ਜਿੱਥੇ ਸੋਲਰ ਐਨਰਜੀ ਦੇ ਜ਼ਿਆਦਾ ਪ੍ਰੋਜੈਕਟ ਹੈਗੇ ਨੇ, ਉੱਥੇ ਪੌਣੇ ਪੰਜ ਰੁਪਏ ਤੋਂ ਘੱਟ ਹੋਏ ਨੇ। ਬਲਕਿ ਹੁਣ ਤਾਂ ਜਿਸ ਤਰ੍ਹਾਂ ਦੀਆਂ ਟੈਕਨੀਕਸ ਆ ਗਈਆਂ, ਇਸ ਤਰ੍ਹਾਂ ਦੀਆਂ ਵੀ ਰਿਪੋਰਟਸ ਹੈਗੀਆਂ ਨੇ ਕਿ ਦੋ ਹਜ਼ਾਰ ਤੀਹ ਤੱਕ ਜਿਹੜੀ ਸੋਲਰ ਐਨਰਜੀ ਹੈਗੀ ਹੈ, ਇਹਦਾ ਜਿਹੜਾ ਰੇਟ ਹੈ ਉਹ ਦੋ ਰੁਪਏ ਤੋਂ ਵੀ ਘੱਟ ਜਾਣਾ ਹੈਗਾ ਹਨਾ।
ਜੀ। ਜੀ,
ਉਸ ਤੋਂ ਬਾਅਦ ਜਦੋਂ ਅੱਗੇ ਗੱਲ ਕਰੀਏ ਤਾਂ ਆਪਾਂ ਕਾਂਗਰਸ ਦੀ ਸਰਕਾਰ ਆਉਂਦੀ ਹੈ। ਕਾਂਗਰਸ ਦੀ ਸਰਕਾਰ ਨੇ ਸਿਰਫ ਦੋ ਪ੍ਰੋਜੈਕਟ ਹੈ ਜਿਹੜੇ ਉਹ ਕੀਤੇ, ਉਹਨਾਂ ਨੇ ਬਾਇਓਮਾਸ ਦੇ ਵਿੱਚ ਵੀ ਕੀਤੇ। ਬਾਇਓਮਾਸ ਵਾਲੇ ਤਾਂ ਬਲਕਿ ਉਹਨਾਂ ਨੇ ਅੱਠ ਰੁਪਏ ਤੋਂ ਜ਼ਿਆਦਾ ਰੇਟ ਦਿੱਤਾ ਔਰ ਸੋਲਰ ਐਨਰਜੀ 'ਚ ਉਹਨਾਂ ਨੇ ਪੌਣੇ ਤਿੰਨ ਰੁਪਏ ਦੇ ਕਰੀਬ ਰੇਟ ਹੈ ਜਿਹੜਾ ਰੱਖਿਆ।
ਜੀ।
ਹੁਣ ਮੌਜੂਦਾ ਸਰਕਾਰ, ਜਿਹਦੇ ਬਾਰੇ ਭਗਵੰਤ ਮਾਨ ਵੀ ਕਹਿੰਦੇ ਰਹਿੰਦੇ ਨੇ ਕਿ ਅਸੀਂ ਸਭ ਤੋਂ ਸਸਤੇ ਸਮਝੌਤੇ ਕੀਤੇ ਨੇ, ਇਹਨਾਂ ਨੇ ਨੌਂ ਪ੍ਰੋਜੈਕਟ ਹੈ ਜਿਹੜੇ ਐਗਰੀਮੈਂਟ ਕੀਤੇ ਨੇ ਹੁਣ ਤੱਕ, ਜਿਹਦਾ ਰੇਟ ਇਹਨਾਂ ਨੇ ਰੱਖਿਆ ਦੋ ਰੁਪਏ ਤੇਤੀ ਪੈਸੇ ਤੋਂ ਲੈ ਕੇ ਦੋ ਰੁਪਏ ਪਝੱਤਰ ਰੁਪਏ।
ਦੋ ਰੁਪਏ ਪਚੱਤਰ ਪੈਸੇ ਤੱਕ।
ਹਾਂ, ਪੌਣੇ ਤਿੰਨ ਰੁਪਏ ਪ੍ਰਤੀ ਯੂਨਿਟ ਦੇ ਇਹਨਾਂ ਨੇ ਜਿਹੜੇ ਕੀਤੇ ਹੈਗੇ ਨੇ।
ਜੀ।
ਹੁਣ ਇਹਨਾਂ ਨੇ ਅੱਗੇ ਸੋਚ ਕੇ ਹੈਗਾ ਕਿ ਅਸੀਂ ਜੀ ਤੰਗੋਂ ਤਾਂ ਮੁੱਖ ਮੰਤਰੀ ਮੌਜੂਦਾ ਕਹਿੰਦੇ ਨੇ ਕਿ ਜੀ ਅਸੀਂ ਪੌਣੇ ਤਿੰਨ ਰੁਪਏ ਕੀਤੇ, ਇਹਨਾਂ ਨੇ ਸਤਾਰਾਂ ਸਤਾਰਾਂ ਰੁਪਏ ਕੀਤੇ।
ਜੀ।
ਸੋ ਮੈਂ ਸਾਰੀ ਉਹ ਲਿਸਟ ਸਟੱਡੀ ਕੀਤੀ ਹੈ, ਬਲਕਿ ਇਹਨਾਂ ਦੇ ਵਿੱਚ ਬਹੁਤ ਸਾਰੇ ਆਤਿਸ਼ ਵੀਆਈਪੀ ਲੋਕ ਨੇ ਜਿੰਨੀ ਕੁ ਰਿਸਰਚ।
ਜੀ।
ਇੱਕ ਤਾਂ ਮੌਜੂਦਾ ਮੰਤਰੀ ਹੈਗਾ ਜਿਹਦਾ ਪ੍ਰੋਜੈਕਟ ਹੈਗਾ, ਉਹਦੇ ਨਾਲ ਵੀ ਸਮਝੌਤਾ ਜਿਹੜਾ ਮੈਨੂੰ ਲੱਗਦਾ ਪੌਣੇ ਅੱਠ ਰੁਪਏ ਦੇ ਕਰੀਬ ਹੋਇਆ ਵਾ ਲੱਗਦਾ।
ਜੀ।
ਇਸ ਤਰ੍ਹਾਂ ਇੱਕ ਆਈਏਐਸ ਅਧਿਕਾਰੀ ਹੈ ਜਿਹਦਾ ਪ੍ਰੋਜੈਕਟ ਹੈਗਾ, ਉਹਦੇ ਨਾਲ ਵੀ ਸਮਝੌਤਾ ਅੱਠ ਰੁਪਏ ਤੋਂ ਵੱਧ ਹੋਇਆ ਹੋਇਆ।
ਜੀ।
ਇੱਕ ਹੋਰ ਇੱਕ ਸੀਨੀਅਰ ਅਧਿਕਾਰੀ ਹੈ, ਉਹਦੇ ਇਨ-ਲਾਜ਼ ਦੀ ਕੰਪਨੀ ਹੈਗੀ ਹੈ, ਉਹਨਾਂ ਦਾ ਵੀ ਸਮਝੌਤਾ ਮਹਿੰਗੇ ਭਾਅ ਦਾ ਹੋਇਆ ਹੋਇਆ ਹੈਗਾ। ਜਦੋਂ ਇਹਨੂੰ ਹੋਰ ਵਿਜੀਲੈਂਸ ਤਹਿਕੀਕਾਤ ਕਰਕੇ ਫਿਰ ਪਤਾ ਲੱਗਿਆ ਕਿ ਕਿਹੜੇ ਸੰਦ ਕਿਹੜੇ ਕਿਹੜੇ ਪੋਲੀਟੀਕਲ ਪਾਰਟੀਆਂ ਨਾਲ, ਕਿਹੜੀ ਕਿਹੜੀ ਪੋਲੀਟੀਕਲ ਲੀਡਰਾਂ ਦੇ ਨਾਲ ਜਾਂ ਅਫਸਰਾਂ ਦੇ ਨਾਲ ਜੁੜੇ ਹੋਏ ਨੇ।
ਜੀ।
ਨਹੀਂ ਤਾਂ ਕੋਈ ਇੰਨੇ ਮਹਿੰਗੇ ਭਾਅ ਦੇ ਸਮਝੌਤੇ ਕਰਨੇ, ਅਲਟੀਮੇਟਲੀ ਸੱਟ ਕਿਹਨੂੰ ਲੱਗੀ ਇਹਦੇ ਨਾਲ? ਪਾਵਰਕਾਮ ਨੂੰ।
ਜੀ।
ਪਾਵਰਕਾਮ ਨੂੰ ਜਿੰਨਾ ਲਾਸ ਹੋਏਗਾ ਉਹ ਫਿਰ ਬਿਜਲੀ ਦੇ ਰੇਟ ਵਧਣਗੇ, ਬਿਜਲੀ ਦੀਆਂ ਦਰਾਂ ਵਧਣਗੀਆਂ।
ਬਿਲਕੁਲ।
ਇਹਦਾ ਬੋਝ ਇਹ ਸਾਰੀ ਜਿਸ ਤਰ੍ਹਾਂ ਦੇ ਵੀ ਜਿੱਥੇ ਵੀ ਕੋਈ ਫੈਲਾ ਰਹੇ ਨੇ ਜਾਂ ਮਹਿੰਗੇ ਸਮਝੌਤੇ ਹੋਏ ਨੇ, ਇਹਦਾ ਬੋਝ ਹੈ ਜਿਹੜਾ ਅਲਟੀਮੇਟਲੀ ਇਹ ਨਹੀਂ ਕਹਿ ਸਕਦੇ ਕਿ ਪਾਵਰਕਾਮ ਤੇ ਪਏਗਾ, ਪਾਵਰਕਾਮ ਨੇ ਅੱਗੇ ਆਪਣੇ ਖਪਤਕਾਰਾਂ ਤੇ ਪਾਣਾ ਹੈਗਾ।
ਜੀ।
ਕਿਉਂਕਿ ਅਮਰਿੰਦਰ ਸਿੰਘ ਵੀ ਤਾਂ ਕਹਿ ਚੁੱਕੇ ਨੇ ਕਿ ਸੋਲਰ ਐਨਰਜੀ ਦੇ ਉਹਨਾਂ ਨੇ ਵੀ ਕਿਹਾ ਸੀ, ਉਹ ਕਹਿੰਦੇ ਕਿ ਸਿਰਫ ਸਤਾਰਾਂ ਸਮਝੌਤੇ ਇਕਾਨਵੇਂ ਚੋਂ ਇਹੋ ਜਿਹੇ ਹੈਗੇ ਨੇ ਜਿਹੜੇ ਠੀਕ ਨੇ, ਬਾਕੀਆਂ ਦੀ ਜਾਂਚ ਹੋਣੀ ਬਣਦੀ ਹੈ।
ਜੀ।
ਸੋ ਉਹਨਾਂ ਨੇ ਜਾਂਚ ਨਹੀਂ ਕਰਾਈ ਤੇ ਹੁਣ ਨਵੀਂ ਸਰਕਾਰ ਨੇ ਮੈਨੂੰ ਪਤਾ ਲੱਗਿਆ ਕਿ ਵਿਜੀਲੈਂਸ ਨੂੰ ਜਾਂਚ ਹੈ ਜਿਹੜੀ ਦਿੱਤੀ ਹੈ।
ਜੀ ਚਰਨਜੀਤ ਜੀ, ਵਿਜੀਲੈਂਸ ਨੇ ਇਕੱਲਾ ਇਹ ਬਿਜਲੀ ਸਮਝੌਤਿਆਂ ਨੂੰ ਲੈ ਕੇ ਨਹੀਂ, ਹੋਰ ਵੀ ਪੰਜਾਬ 'ਚ ਕਈ ਮਸਲਿਆਂ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਅੱਜ ਤੱਕ ਇੱਕ ਚੀਜ਼ ਅਕਸਰ ਹੀ ਇਹ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ ਵੀ ਵਿਜੀਲੈਂਸ ਜਾਂਚ ਤਾਂ ਸ਼ੁਰੂ ਕਰ ਦਿੰਦੀ ਹੈ, ਪਰ ਉਹ ਜਾਂਚ ਕਿਸੇ ਤਨ ਪਤਨ ਨਹੀਂ ਲੱਗ ਪਾਉਂਦੀ। ਕੀ ਤੁਹਾਨੂੰ ਲੱਗਦਾ ਵੀ ਕਿ ਇਹ ਜਿਹੜੀ ਹੁਣ ਬਿਜਲੀ ਸਮਝੌਤਿਆਂ ਦੀ ਜਾਂਚ ਸ਼ੁਰੂ ਹੋਈ ਹੈ, ਇਹ ਕਿਸੇ ਤਨ ਪਤਨ ਲੱਗ ਸਕੇਗੀ?
ਦੇਖੋ, ਤੁਹਾਡੀ ਗੱਲ ਆਤਿਸ਼ ਬਿਲਕੁਲ ਠੀਕ ਹੈਗੀ ਹੈ। ਅਸਲ 'ਚ ਵਿਜੀਲੈਂਸ ਦੀ ਜਿਹੜੀ ਪਰਫਾਰਮੈਂਸ ਹੈ ਉਹ ਇਸ ਗੱਲ ਤੋਂ ਉਹਦਾ ਅੰਕਲਨ ਨਹੀਂ ਕੀਤਾ ਜਾ ਸਕਦਾ ਕਿ ਵਿਜੀਲੈਂਸ ਨੇ ਕਿੰਨੇ ਪਰਚੇ ਦਰਜ ਕੀਤੇ, ਕਿੰਨੇ ਹੰਡਰਡ ਰੈੱਡ ਹੈਂਡਡ ਜਿਹੜੇ ਲੋਕ ਫੜੇ, ਹੈਨਾ, ਤੇ ਜਾਂ ਕਿੰਨੀਆਂ ਹੋਰ ਪੜਤਾਲਾਂ ਕੀਤੀਆਂ।
ਜੀ,
ਠੀਕ ਹੈ, ਇਸ ਗੱਲ ਤੇ ਖੜੀ ਹੈ ਗੱਲ ਕਿ ਵਿਜੀਲੈਂਸ ਨੇ ਜਿਹੜੇ ਪਰਚੇ ਦਰਜ ਕੀਤੇ ਉਹਨਾਂ ਨੂੰ ਕਿਸ ਮੁਕਾਮ ਤੇ ਲਿਜਾਇਆ ਗਿਆ, ਉਹਨਾਂ ਦਾ ਅਦਾਲਤਾਂ ਦੇ ਵਿੱਚ ਕੀ ਹਸ਼ਰ ਹੋਇਆ, ਉਹਨਾਂ ਚੋਂ ਕਿੰਨੀ ਜਿਹੜੀ ਸਕਸੈਸ ਰੇਟ ਹੈ ਕੇਸਾਂ ਦੀ ਉਹ ਕਿੰਨੀ ਹੈਗੀ ਹੈ।
ਜੀ, ਬਿਲਕੁਲ, ਜੀ, ਜੀ,
ਹੁਣ ਤੁਸੀਂ ਜੇ ਪੋਲੀਟੀਸ਼ੀਅਨਾਂ ਤੇ ਅੱਜ ਪਰਚੇ ਦਰਜ ਕਰਤੇ, ਪਹਿਲਾਂ ਅਕਾਲੀਆਂ ਤੇ ਵੀ ਹੋਏ ਕਾਂਗਰਸ ਦੇ ਰਾਜ ਦੇ ਵਿੱਚ, ਸਾਰੇ ਬਰੀ ਹੋ ਗਏ, ਫਿਰ ਦੂਸਰਿਆਂ ਨੇ ਕੀਤੇ, ਉਹ ਬਰੀ ਹੋ ਗਏ।
ਜੀ, ਬਿਲਕੁਲ,
ਹੁਣ ਤੁਹਾਡਾ ਬਦਲਾਅ ਤਾਂ ਤਾਂ ਦਿਖੇਗਾ ਕਿ ਜੇ ਤੁਸੀਂ ਮੰਨ ਲਓ ਸਾਰੇ ਜਿੰਨੇ ਪੋਲੀਟੀਸ਼ੀਅਨਾਂ ਤੇ ਪਰਚੇ ਦਰਜ ਕੀਤੇ ਹੈ, ਕਿ ਉਹਨਾਂ ਨੂੰ ਤੁਸੀਂ ਸਜ਼ਾਵਾਂ ਕਰਾਉਣ 'ਚ ਸਫਲ ਹੁੰਨੇ ਹੋ?
ਜੀ, ਬਿਲਕੁਲ।
ਵਿਜੀਲੈਂਸ ਨੇ ਜਿੰਨੇ ਪਰਚੇ ਦਰਜ ਕੀਤੇ, ਚਾਹੇ ਉਹ ਡੀਏ ਦੇ ਹੈਗੇ ਨੇ, ਉਹਨਾਂ ਚੋਂ ਕਿੰਨੀ ਉਹਨਾਂ ਦੀ ਸਕਸੈਸ ਰੇਟ ਕੀ ਰਹਿੰਦਾ।
ਜੀ।
ਸੋ ਇਸੇ ਤਰ੍ਹਾਂ ਹੀ ਜਿਹੜਾ ਵਿਜੀਲੈਂਸ ਨੇ ਇਹ ਸ਼ੁਰੂ ਕੀਤਾ ਹੈਗਾ, ਦੋ ਤਰ੍ਹਾਂ ਦੀ ਆਤਿਸ਼ੇ ਦੇ ਵਿੱਚ ਗੱਲ ਸਾਹਮਣੇ ਆਈ ਹੈਗੀ ਹੈ। ਇੱਕ ਤਾਂ ਇਹ ਹੈਗੀ ਹੈ ਕਿ ਪੀਪੀਏ ਜਿਹੜੇ ਥਰਮਲਾਂ ਨਾਲ ਕੀਤੇ ਨੇ, ਥਰਮਲਾਂ ਦੇ ਵਿੱਚੋਂ ਗੋਇੰਦਵਾਲ ਥਰਮਲ ਤਾਂ ਜਿਹੜੀ ਉਹ ਸਰਕਾਰ ਨੇ ਪਰਚੇਜ਼ ਕਰ ਲਿਆ, ਇਸ ਕਰਕੇ ਦੋ ਥਰਮਲਾਂ ਦੀ ਗੱਲ ਰਹੇਗੀ।
ਜੀ, ਬਿਲਕੁਲ,
ਉਹਨਾਂ ਨੇ ਜਿਹੜੇ ਪੀਪੀਏ ਹੋਏ ਨੇ ਉਹਨਾਂ ਦੀ ਜਾਂਚ ਕੀਤੀ ਜਾਣੀ ਹੈ।
ਜੀ।
ਪਾਵਰਕਾਮ ਨੇ ਸਾਰਾ ਰਿਕਾਰਡ ਵੀ ਆਪਾਂ ਸਬਮਿਟ ਕਰ ਦਿੱਤਾ। ਇਸ ਤਰ੍ਹਾਂ ਪੇਡਾ ਨੇ ਵੀ ਸਾਰਾ ਸੋਲਰ ਐਨਰਜੀ ਦਾ ਜਿਹੜਾ ਰਿਕਾਰਡ ਹੈ ਸੋਲਰ ਐਨਰਜੀ ਜਿਹੜੇ ਸਮਝੌਤੇ ਹੋਏ ਸੀ, ਉਹ ਵੀ ਉਹਨਾਂ ਨੇ ਸਬਮਿਟ ਕਰ ਦਿੱਤਾ।
ਜੀ।
ਹੁਣ ਵਿਜੀਲੈਂਸ ਕੋਲ ਇੰਨੀ ਕਿੰਨੀ ਕੁ ਹੈਗੀ ਤਾਕਤ ਕਿ ਉਹ ਇਹਨਾਂ ਨੂੰ ਇਹਦੀ ਫਰੋਲਾ ਫਰਾਲੀ, ਇਹਦੀਆਂ ਟੈਕਨੀਕਲਿਟੀਜ਼ ਜਿਹੜੀਆਂ ਹੈਗੀਆਂ ਨੇ, ਉਹ ਕਿੱਦਾਂ ਦੇਖੇਗੀ?
ਜੀ।
ਪਤਾ ਲੱਗਿਆ ਕਿ ਉਹਨਾਂ ਨੇ ਪਾਵਰਕੌਮ ਦੇ ਕੁਝ ਬੰਦਿਆਂ ਤੋਂ ਜਿਹੜੀ ਹੈਗੀ ਹੈ ਸਹਿਯੋਗ ਲੈਣਾ ਸ਼ੁਰੂ ਕੀਤਾ ਤਾਂ ਕਿ ਪਤਾ ਲੱਗ ਸਕੇ। ਜੇ ਤਾਂ ਇਸ ਗੱਲ ਨੂੰ, ਕਿਉਂਕਿ ਇਹ ਛੋਟੀ ਗੱਲ ਨਹੀਂ ਹੈਗੀ ਹੈ ਇਹ ਤਾਂ ਬਿਜਲੀਕਰਨ ਨਾਲ ਸਮਝੌਤੇ ਹੋਏ, ਵੱਡੀਆਂ ਕੰਪਨੀਆਂ ਨੇ, ਵੱਡੇ ਇਹਦੇ ਵਿੱਚ ਆਈਏਐਸ ਅਧਿਕਾਰੀ ਦੀ ਸ਼ਮੂਲੀਅਤ ਹੈ ਜਿਨ੍ਹਾਂ ਨੇ ਉਸ ਟਾਈਮ ਦੇ ਵਿੱਚ ਸਾਈਨ ਕੀਤੇ।
ਜੀ। ਜੀ।
ਇਸ ਤਰ੍ਹਾਂ ਵੱਡੇ ਪੋਲੀਟੀਸ਼ੀਅਨਾਂ ਦੀ ਸ਼ਮੂਲੀਅਤ ਹੈ, ਹਜ਼ਾਰਾਂ ਕਰੋੜਾਂ ਦੇ ਪ੍ਰੋਜੈਕਟ ਹੈਗੇ ਨੇ।
ਨਾਲ ਹਜ਼ਾਰਾਂ ਕਰੋੜ ਦੇ ਪ੍ਰੋਜੈਕਟ ਨੇ।
ਦੇਖਣਾ ਪਏਗਾ ਕਿ ਸਰਕਾਰ ਇੰਨੀ ਹਿੰਮਤ ਜੁਟਾ ਪਾਏਗੀ ਕਿ ਜਿਨ੍ਹਾਂ ਨੇ ਕੀਤੇ ਸੀ ਉਹਨਾਂ ਦੇ ਖਿਲਾਫ ਹੀ ਕਾਰਵਾਈ ਹੋਵੇ।
ਜੀ।
ਹੁਣ ਅੱਜ ਦੀ ਮੌਜੂਦਾ ਸਮੇਂ ਦੇ ਵਿੱਚ ਦੇਖੀਏ ਕਿ ਪਹਿਲਾਂ ਕਹਿੰਦੇ ਸੀ ਕਿ ਸਮਝੌਤੇ ਰੱਦ ਕਰ ਦਿਓ, ਉਹਨਾਂ ਟਾਈਮਾਂ ਦੇ ਵਿੱਚ ਇਹ ਗੱਲ ਕਹਿੰਦੇ ਠੀਕ ਸੀ, ਅੱਡ ਤੋਂ ਅੱਜ ਤੋਂ ਨੌਂ ਦਸ ਸਾਲ ਪਹਿਲਾਂ ਸਮਝੌਤੇ ਰੱਦ ਹੁੰਦੇ ਤਾਂ ਉਹਦੀ ਰੈਲੇਵੈਂਸ ਬਣਦੀ ਸੀਗੀ।
ਜੀ। ਜੀ।
ਪਰ ਹੁਣ ਕੀ ਹੈ ਕਿ ਹੁਣ ਸਾਡੀ ਬਿਜਲੀ ਦੀ ਜਿਹੜੀ ਡਿਮਾਂਡ ਹੈ ਉਹੀ ਵੱਧ ਗਈ ਹੈਗੀ ਹੈ, ਇਸ ਕਰਕੇ ਹੁਣ ਤਾਂ ਸਾਨੂੰ ਲੋੜ ਹੈ ਨਵੇਂ ਥਰਮਲ ਲਾਉਣ ਦੀ, ਜਿਵੇਂ ਗੋਇੰਦਵਾਲ ਵਾਲਾ ਵੀ ਪਰਚੇਜ਼ ਕਰ ਲਿਆ ਹੈਗਾ।
ਜੀ ਬਿਲਕੁਲ। ਬਿਲਕੁਲ ਜੀ।
ਹੁਣ ਉਹਨਾਂ ਦੀ ਰੈਲੇਵੈਂਸ ਉਸ ਤਰ੍ਹਾਂ ਦੀ ਨਹੀਂ ਰਹੀ ਜਿਹੜੀ ਅੱਜ ਤੋਂ ਅੱਠ ਨੌਂ ਸਾਲ ਪਹਿਲਾਂ ਸੀ ਉਹਨੂੰ ਰੱਦ ਕਰਦੇ।
ਜੀ।
ਚੰਨੀ ਗੌਰਮੈਂਟ ਨੇ ਜਿਵੇਂ ਆਪਾਂ ਦੱਸਿਆ ਕਿ ਮਹਿਤਾਬ ਸਿੰਘ ਗਿੱਲ ਜਿਹੜੇ ਚੀਫ ਵਿਜੀਲੈਂਸ ਕਮਿਸ਼ਨਰ ਸੀ, ਉਹਨਾਂ ਨੂੰ ਦਿੱਤਾ ਸੀ ਕੇਸ, ਉਹਨਾਂ ਨੇ ਵੀ ਰਿਕਾਰਡ ਰਿਕੂਡ ਘੋਖਿਆ ਤੇ। ਪਰ ਹੁਣ ਦੇਖਣਾ ਹੈ ਕਿ ਕਿਸ ਮੁਕਾਮ ਤੇ ਸਰਕਾਰ ਲੈ ਕੇ ਜਾਂਦੀ ਹੈ, ਕਿਉਂਕਿ ਜਾਂਚ ਦੇ ਜਾਣੀ, ਜਾਂਚ ਸ਼ੁਰੂ ਕਰ ਦੇਣੀ, ਰਿਕਾਰਡ ਦੀ ਫਰੋਲਾ ਫਰਾਲੀ ਕਰਨੀ, ਇਹ ਸਿਰਫ ਖਬਰਾਂ ਬਣਾਉਣ ਤੱਕ ਤਾਂ ਨਹੀਂ ਕਿਤੇ ਸੀਮਤ।
ਜੀ।
ਚਾਹੀਦਾ ਇਹ ਹੈ ਕਿ ਇਸ ਨੂੰ ਇਹ ਸਰਕਾਰ ਜਲਦੀ ਨਿਬੇੜੇ। ਪਹਿਲੀ ਗੱਲ ਤਾਂ ਇਸ ਨੂੰ ਜਿਹੜੇ ਜ਼ਿੰਮੇਵਾਰ ਉਹਨਾਂ ਦੀ ਨਿਸ਼ਾਨਦੇਹੀ ਕਰ ਨਿਸ਼ਾਨਦੇਹੀ ਕਰਕੇ ਲੋਕਾਂ ਦੇ ਸਾਹਮਣੇ ਜਿਹੜਾ ਸੱਚ ਹੈ ਉਹ ਲੈ ਕੇ ਆਵੇ। ਇਹ ਤਾਂ ਸ਼ੁਕਰ ਕਰੋ ਆਤਿਸ਼ ਕਿ ਇਕੱਲੇ ਇੰਨੇ ਨਾਲ ਸਰ ਗਏ ਕਿ ਉਨਤਾਲੀ ਸੌ ਵੀਹ ਮੈਗਾਵਾਟ ਦੇ ਥਰਮਲ ਲੱਗੇ ਸੀ।
ਜੀ।
ਇਹ ਤੋਂ ਬਿਨਾਂ ਹੋਰ ਸਮਝੌਤੇ ਵੀ ਹੋ ਗਏ ਸੀਗੇ। ਕੋਟ ਸ਼ਮੀਰ ਪਿੰਡ ਹੈ ਬਠਿੰਡਾ ਜ਼ਿਲ੍ਹੇ ਦਾ, ਉੱਥੇ ਕੰਪਨੀ ਨੇ ਇੱਕ ਨੇ ਥਰਮਲ ਨਾਲ ਉਹਨਾਂ ਨਾਲ ਹੋ ਗਿਆ ਸੀਗਾ।
ਜੀ।
ਗੋਇੰਦਵਾਲ।